Amritsar ਭਗਤਾਂ ਵਾਲਾ ਦਾਣਾ ਮੰਡੀ ਵਿਖੇ ਕਿਸਾਨ ਜਥੇਬੰਦੀਆਂ ਵੱਲੋਂ ਪੁੱਜ ਕੇ ਮੰਡੀ ਬੋਰਡ ਦੇ ਪ੍ਰਬੰਧਾਂ ਬਾਰੇ ਆਖਿਆ ਕਿ ਮੰਡੀ ਬੋਰਡ ਅਤੇ ਸਰਕਾਰ ਵੱਲੋਂ ਪ੍ਰਬੰਧ ਸਹੀ ਢੰਗ ਨਾਲ ਨਹੀਂ ਕੀਤੇ ਗਏ ਹਨ ਅਤੇ ਕਿਸਾਨਾਂ ਦੀ ਮੰਡੀ ਵਿੱਚ ਲੁੱਟ-ਖਸੁੱਟ ਹੋ ਰਹੀ ਹੈ। ਦੂਜੇ ਪਾਸੇ ਮੌਕੇ ਤੇ ਹੀ ਪੁੱਜੇ ਮੰਡੀ ਬੋਰਡ ਦੇ ਅਧਿਕਾਰੀਆਂ ਨੇ ਆਖਿਆ, ਕਿਸਾਨਾਂ ਦੀ ਫਸਲ ਸਰਕਾਰੀ ਰੇਟ ਤੇ ਖਰੀਦੀ ਜਾ ਰਹੀ ਹੈ ਅਤੇ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਝੋਨੇ ਦੀ ਫਸਲ ਨੂੰ ਮੰਡੀ ਵਿੱਚ ਸੁਕਾ ਕੇ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਜਿਹੜੀਆਂ ਝੋਨੇ ਦੀਆਂ ਫਸਲਾਂ ਦੀਆਂ ਢੇਰੀਆਂ ਨਹੀਂ ਖਰੀਦੀਆਂ ਜਾ ਰਹੀਆਂ, ਉਹਨਾਂ ਦੀ ਖਰੀਦਦਾਰੀ ਵੀ ਸਰਕਾਰੀ ਅਧਿਕਾਰੀਆਂ ਵੱਲੋਂ ਕੀਤੀ ਗਈ।
ਕੋਈ ਐਜ਼ it is ਅਜੇ ਤੱਕ ਕੋਈ ਆ 80% ਜਿਹੜੀ ਸਾਡੀ ਪਰਚੇਜ਼ ਹੋ ਚੁੱਕੀ ਆ ਤੇ ਨਾਲੋਂ ਨਾਲ ਲਿਫਟਿੰਗ ਚੱਲ ਰਹੀ ਆ। ਲਿਫਟਿੰਗ ਸਾਡੀ ਸਹੀ ਚੱਲ ਰਹੀ ਆ। ਪੇਮੈਂਟ 24 ਆਵਰਸ ਦੇ ਵਿੱਚ ਜ਼ਿਮੀਂਦਾਰ ਨੂੰ ਪਹੁੰਚ ਰਹੀ ਆ। ਹੁਣ ਇਸ ਵੇਲੇ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਸਾਡੀ ਜਿਹੜੀ ਆਮਦ ਹੈ, ਜਿਹੜੇ ਬਾਰਡਰ ਡਿਸਟ੍ਰਿਕਟ ਹੁੰਦੇ ਆ, ਉਹ ਐਡਵਾਂਸ ਚੱਲਦੇ ਆ। ਇਸ ਕਰਕੇ ਸਾਡੀ ਜਿਹੜੀ ਆਮਦ ਆ 80% ਪਿਛਲੇ ਹਿਸਾਬ ਨਾਲ ਆ ਗਈ ਹੋਈ। It's not ਜਥੇਬੰਦੀ, ਜਥੇਬੰਦੀ ਦੇ ਸਾਡੇ ਭਰਾ ਨੇ, ਅਸੀਂ ਜਥੇਬੰਦੀ 'ਚ ਲੈਂਦੇ ਹੀ ਨਹੀਂ। ਇਹਨਾਂ ਨੇ ਸਾਨੂੰ ਹਾਕ ਮਾਰੀ ਆ, ਅਸੀਂ ਆ ਗਏ। ਸਾਡੇ ਮਾਰਕੀਟ ਕਮੇਟੀ ਅਵੇਲੇਬਲ ਹੈ, ਸਾਡੇ ਇੰਸਪੈਕਟਰ ਅਵੇਲੇਬਲ ਆ। ਮੈਂ ਖੁਦ ਐਜ਼ ਅ DFC ਇਹਨਾਂ ਵੱਲੋਂ ਸੱਦਾ ਦਿੱਤਾ ਗਿਆ ਸੀ ਵੀ ਤੁਸੀਂ ਆਪ ਆਣ ਕੇ ਵਿਜ਼ਿਟ ਕਰੋ। ਮੈਨੂੰ 3 ਦਿਨ ਹੋ ਗਏ ਆ, ਮੈਂ ਮੰਡੀ ਵਿੱਚ ਆ। ਮੈਂ ਕੱਲ੍ਹ ਵੀ 5:30 ਵਜੇ ਤੱਕ ਮੰਡੀ 'ਚ ਹਾਂ। ਅਸੀਂ ਇਹ ਵੀ ਓਪਨਲੀ ਕਿਹਾ ਵੀ ਜੇ ਕਿਸੇ ਨੂੰ ਮੰਡੀ 'ਚ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਮੇਰੀ ਅਵੇਲੇਬਿਲਟੀ ਹੈਗੀ ਹੈ, ਮੈਂ ਪ੍ਰੈਜ਼ੈਂਟ ਹੈਗਾ, ਤੇ ਇਸ ਕਰਕੇ ਕੋਈ ਇਸ਼ੂ ਨਹੀਂ ਇਹੋ ਜਿਹਾ।
ਵੇਖੋ, ਅਸਲ ਦੇ ਵਿੱਚ ਹੁਣੇ ਆਏ ਆ ਸਾਡੇ ਕੋਲ ਅਫਸਰ ਸਾਹਿਬਾਨ, ਹਨਾ, ਪਰ ਜਿਹੜੀ ਸਾਡੇ ਮਨ ਦੀ ਆ ਨਾ, ਉਹ ਅੱਜ ਵੀ ਉੱਥੇ ਦੀ ਉੱਥੇ ਖਲੋਤੀ ਆ। ਇਹ ਕਹਿ ਦਿੰਦੇ ਆ ਸਾਨੂੰ ਇਹ ਕਰ ਰਹੇ ਆ, ਅਸੀਂ ਇਹ ਗੱਲ ਮੰਨਦੇ ਆ ਵੀ ਕੱਲ੍ਹ ਢੇਰੀਆਂ ਸਰਕਾਰੀ ਖਰੀਦ 'ਚ ਪਈਆਂ ਕੱਲ੍ਹ, ਜਿਹੜੀ ਬਿਲਕੁਲ ਲੀਹ ਹੈਗੀ, ਲੀਹ ਸ਼ੁਰੂ ਹੋਈ ਆ, ਪਰ ਜਿਹੜੀ ਸਹੀ ਮਾਇਨੇ ਦੇ ਵਿੱਚ ਵਾ ਉਹ ਖਰੀਦ ਅਜੇ ਵੀ ਨਹੀਂ। ਅੱਜ ਵੀ ਇਹਨਾਂ ਨੂੰ ਅਸੀਂ ਇਹੋ ਬੇਨਤੀ ਕੀਤੀ ਆ, ਅਸੀਂ ਉਹ ਵੀ ਸਾਹਮਣੇ ਲੈ ਆਵਾਂਗੇ, ਕਿਉਂਕਿ ਜੇ ਅਸੀਂ ਤੁਰੇ ਆ ਨਾ, ਅਸੀਂ ਸਾਹਮਣੇ ਲਿਆਉਣ ਵਾਸਤੇ ਹੀ ਤੁਰੇ ਆ, ਪਰ ਸਾਨੂੰ ਫਿਰ ਵੀ ਭਰੋਸਾ ਇਹਨਾਂ ਦੇ ਵੀ ਜੇ ਇਹ ਕਰ ਦੇਣ ਫਿਰ ਸਾਨੂੰ ਨਾ ਲੋੜ ਪਵੇ। ਅਸੀਂ ਤੇ ਕਹਿੰਦੇ ਆ ਵੀ ਸਰਕਾਰੀ ਹੋਣੀ ਚਾਹੀਦੀ ਆ, ਹੋ ਨਹੀਂ ਰਹੀ, ਹੋਣੀ ਸਰਕਾਰੀ ਚਾਹੀਦੀ ਆ, ਕਿਉਂਕਿ ਇੱਕ ਸਾਡੀ ਅੰਮ੍ਰਿਤਸਰ ਦੀ ਮੰਡੀ ਆ ਜਿਹਦੇ ਵਿੱਚ ਤੁਸੀਂ ਸਾਡੇ ਤੋਂ ਬਲੈਦਾ ਆਪਾਂ ਬੋਲ ਕੇ ਉੱਚੀ ਆਵਾਜ਼ 'ਚ ਪੁੱਛ ਲੈਂਦੇ ਕਿਸਾਨਾਂ ਨੂੰ ਵੀ ਇੱਥੇ ਸਰਕਾਰੀ ਖਰੀਦ ਹੁੰਦੀ ਆ ਕਿ ਨਹੀਂ ਹੁੰਦੀ, ਤੁਹਾਨੂੰ ਉਹਦਾ ਜਵਾਬ ਆਪ ਦੇ ਦੇਣਗੇ, ਕਿਸਾਨ ਦੇ ਦੇਣਗੇ ਵੀ ਕੀ ਹਾਲਾਤ ਵਾ। ਪਰ ਜੇ ਸਾਡੇ DFO ਸਾਹਿਬ ਜਾਂ ਇਹ ਮਾਰਕੀਟ ਕਮੇਟੀ ਕਰਵਾ ਦੇ ਸ਼ੁਰੂ, ਤੇ ਅਸੀਂ ਫਿਰ ਵੀ ਕਹਿੰਦੇ ਆ ਵੀ ਦੇਰ ਆਏ ਦਰੁਸਤ ਆਏ, ਕੋਈ ਨਹੀਂ, ਇਹ ਕਰਵਾ ਦੇਣ, ਪਰ ਅਜੇ ਤੱਕ ਜਿਹੜਾ ਰਿਜ਼ਲਟ ਵਾ ਉਹ ਨਹੀਂ ਸਹੀ। ਇਹਦਾ ਤੁਸੀਂ ਆਪਣੇ, ਤੁਹਾਡੇ ਕੋਲ ਇੱਕ ਮਾਧਿਅਮ ਆ ਜਿਹਦੇ ਤੁਸੀਂ ਆਪਣੀ ਗਰਾਊਂਡ ਲੈਵਲ ਤੇ ਚੈੱਕ ਕਰ ਸਕਦੇ ਜੀ। ਤੁਸੀਂ ਸਾਨੂੰ ਸਾਰਿਆਂ ਨੂੰ ਛੱਡ ਕੇ, ਜਥੇਬੰਦੀ ਵੀ ਛੱਡ ਦਿਓ ਤੇ ਤੁਸੀਂ ਇਹਨਾਂ ਨੂੰ ਵੀ ਛੱਡ ਦਿਓ, ਤੁਸੀਂ ਵੈਸੇ ਪਿੰਡਾਂ ਦੇ ਵਿੱਚ ਜਾ ਕੇ ਇਹ ਪੁੱਛਣਾ ਆਵਾਜ਼ ਦੇ ਕੇ ਗੁਰਦੁਆਰੇ 'ਚ ਵੀ ਜਿਨ੍ਹਾਂ ਨੇ ਕੋਈ ਪਰਮਲ ਦਾ ਝੋਨਾ ਲਾਇਆ ਵਾ, ਉਹ ਗੁਰਦੁਆਰੇ ਸਾਹਿਬ ਇਕੱਠੇ ਹੋ, ਸਰਕਾਰ ਵੱਲੋਂ ਕੋਈ ਸਕੀਮ ਆਈ ਆ, ਤੁਹਾਨੂੰ ਜਿਹੜਾ ਵਾ ਉਹ ਆਪਾਂ ਕੋਈ ਨਾ ਕੋਈ ਦੇਵਾਂਗੇ, ਸਾਰੇ ਪ੍ਰਾਈਵੇਟ। ਪਰ ਇਹ ਬੜਾ ਵੱਡੀ ਤਰਾਸਦੀ ਦੀ ਗੱਲ ਵਾ। ਸਾਡਾ ਇਹ ਮੰਨਣਾ ਵਾ ਵੀ ਚਲੋ ਜੇ ਇਹਨਾਂ ਦੀ ਮਿਹਨਤ ਨਾਲ, ਸਾਡੀ ਮਿਹਨਤ ਨਾਲ ਸਰਕਾਰੀ ਮੰਡੀ ਚੱਲ ਪਵੇ ਤੇ ਫਿਰ ਬਹੁਤ ਚੰਗੀ ਗੱਲ।
ਮੈਂ ਤੇ ਆਪਣੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਇਹੀ ਕਹੂੰਗਾ ਕਿ ਪਹਿਲਾਂ ਵੀ ਅਪੀਲ ਕੀਤੀ ਸੀ, ਹੁਣ ਵੀ ਕਹਿਣਾ ਵੀ ਜੇ ਉਹ ਸੁੱਕਾ ਝੋਨਾ ਲੈ ਕੇ ਆਉਣਗੇ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਮੈਂ ਇਹ ਵੀ ਸਾਰੇ ਕਿਸਾਨ ਵੀਰਾਂ ਨੂੰ ਕਹਿਣਾ ਕਿ ਕਿਸੇ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਵੀ ਆ, ਮੇਰਾ ਸਟਾਫ ਇੱਥੇ, ਇੰਸਪੈਕਟਰਸ, ਆਪਣੇ ਮੰਡੀ ਸੁਪਰਵਾਈਜ਼ਰਸ ਇੱਥੇ ਪ੍ਰੈਜ਼ੈਂਟ ਨੇ, ਉਹ ਆਪਣੀ ਕੋਈ ਵੀ ਜਿਹੜੀ ਹੈ ਦਿੱਕਤ ਉਹਨਾਂ ਦੇ ਧਿਆਨ 'ਚ ਲਿਆਉਣ, ਮੇਰੇ ਧਿਆਨ 'ਚ ਲਿਆਉਣ, ਉਹਨੂੰ ਮੌਕੇ 'ਤੇ ਹੀ ਹੱਲ ਕੀਤਾ ਜਾਵੇ। ਇੱਦਾਂ ਦੀ ਕੋਈ ਗੱਲ ਨਹੀਂ ਆ। ਸਾਡਾ ਅੱਜ ਵੀ ਵੇਖੋ ਸਾਰਾ ਸਟਾਫ, ਕਿਉਂਕਿ 108 ਕਿੱਲੇ ਦੇ ਵਿੱਚ ਮੰਡੀ ਆ ਤੇ ਲਗਭਗ 4 ਤੋਂ 5 ਜਾਣਿਆਂ ਦਾ ਸਟਾਫ ਆ। ਤੁਸੀਂ ਵੇਖੋ, ਇੰਨਾ ਏਰੀਆ ਕਵਰ ਕਰਨਾ ਪ੍ਰੈਕਟੀਕਲੀ ਇੱਕ ਥੋੜ੍ਹੇ ਸਮੇਂ ਦੇ ਵਿੱਚ ਪੋਸੀਬਲ ਨਹੀਂ ਹੁੰਦਾ, ਪੂਰਾ ਦਿਨ ਲੱਗ ਜਾਂਦਾ, ਫਿਰ ਜਾ ਕੇ ਸਾਰੇ ਢੇਰੀਆਂ ਕਵਰ ਹੁੰਦੀਆਂ। ਜੀ ਬਿਲਕੁਲ ਸਰਕਾਰੀ ਖਰੀਦ ਹੀ ਚੱਲ ਰਹੀ ਆ। ਲਗਭਗ 2.5 ਤੋਂ 3 ਲੱਖ ਕੁਇੰਟਲ ਮਾਲ ਇੱਥੇ ਵਿਕ ਚੁੱਕਾ ਸਰਕਾਰੀ। ਪੇਮੈਂਟ ਵੀ ਇਹ ਉਹ ਆਪਣੇ DFSC ਸਾਹਿਬ ਨੇ ਤੁਹਾਨੂੰ ਆਲਰੇਡੀ ਦੱਸ ਦਿੱਤਾ, ਇਹਦੀ ਈਵਨ ਪੇਮੈਂਟ ਵੀ ਹੋ ਚੁੱਕੀ ਆ। ਲਿਫਟਿੰਗ ਵੀ ਨਾਲੋਂ ਨਾਲ ਚੱਲ ਰਹੀ ਆ।
72 ਘੰਟੇ ਦੀ ਸਾਰੀ ਨਾਲੋਂ ਨਾਲ।
ਮੋਰ ਦੈਨ ਮੋਰ ਦੈਨ ਇਹਨਾਂ ਦੀ, ਨਹੀਂ, ਮੋਰ ਦੈਨ 70% ਮਾਲ ਉੱਠ ਚੁੱਕਾ ਜੀ।
ਦਾਣਾ ਮੰਡੀ ਭਗਤਾਂ ਵਾਲਾ ਵਿਖੇ ਝੋਨੇ ਦੀ ਖਰੀਦ ਜਿਹੜੀ ਹੈ ਸਰਕਾਰੀ, ਉਹ ਸ਼ੁਰੂ ਹੋ ਚੁੱਕੀ ਹੈ। ਸੋ ਕਿਸਾਨ ਜਥੇਬੰਦੀ ਵੀ ਇੱਥੇ ਪਹੁੰਚੀ ਸੀ, ਉਹਨਾਂ ਨੇ ਕਈ ਜਿਹੜੇ ਗੰਭੀਰ ਆਰੋਪ ਲਗਾਏ ਖਰੀਦ ਨੂੰ ਲੈ ਕੇ, ਪਰ ਮੌਕੇ ਤੇ ਪਹੁੰਚੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੇ ਉਹਨਾਂ ਦੀ ਸੰਤੁਸ਼ਟੀ ਕਰਵਾਈ ਹੈ ਤੇ ਹੁਣ ਕਿਸਾਨ ਆਗੂ ਵੀ ਜਿਹੜੇ ਕਹਿ ਰਹੇ ਨੇ ਕਿ ਉਹ ਸਿਰਫ ਸਰਕਾਰੀ ਖਰੀਦ ਦੇ ਨਾਲ ਹੀ ਸਹਿਮਤ ਨੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.